ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ। ਬਿਨ ਗੁਰ ਰੋਗ ਨਾ ਤੁਟਈ।
ਬਿਨ ਗੁਰ ਤੇ ਜਮਕ ਦੇ ਕੇ ਬਿਨ ਗੁਰ ਰੋਗ ਨਾ ਤੁਟਈ, ਤੱਤੇ ਨਾਲ ਤੁਟਈ।
ਬਿਨ ਗੁਰ ਰੋਗ ਨਾ ਤੁਟਈ, ਹਉਮੈ ਪੀੜ ਨਾ ਜਾਏ। ਗੁਰ ਪ੍ਰਸਾਦੀ ਮਨ ਵਸੈ, ਨਾਮੇ ਰਹੈ ਸਮਾਏ। ਗੁਰ ਸਬਦੀ ਹਰ ਪਾਈਐ, ਬਿਨ ਸਬਦੈ ਭਰਮ ਭੁਲਾਏ। ਮਨ ਰੇ ਨਿਜ ਘਰ ਵਾਸਾ ਹੋਏ, RAM ਨਾਮ ਸਾਲਾਹਿ ਤੂ ਫਿਰ ਆਵਣ ਜਾਣ ਨਾ ਹੋਏ। ਰਹਾਉ। ਹਰ ਏਕੋ ਦਾਤਾ ਵਰਤਦਾ, ਦੂਜਾ ਅਵਰ ਨਾ ਕੋਏ। ਸ਼ਬਦ ਸਾਲਾਹੀ ਮਨ ਵਸੈ, ਸਹਜੇ ਹੀ ਸੁਖ ਹੋਏ। ਸਭ ਨਦਰੀ ਅੰਦਰ ਵੇਖਦਾ, ਜੈ ਭਾਵੈ ਤੈ ਦੇ। ਹਉਮੈ ਸਭਾ ਗਣਤ ਹੈ, ਗਣਤੈ ਨਉ ਸੁਖ ਨਾਹੇ। ਬਿਖ ਕੀ ਕਾਰ ਕਮਾਵਣੀ, ਬਿਖ ਹੀ ਮਾਹੇ ਸਮਾਹੇ। ਬਿਨ ਨਾਵੈ ਠੌਰ ਨਾ ਪਾਇਨੀ, ਜਮਪੁਰ ਦੂਖ ਸਹਾਹੇ।
ਜਮਪੁਰ ਦੂਖ ਸਹਾਹੇ। ਜਮਪੁਰ ਅੱਖਰ ਦੇ ਵਿੱਚ ਮੰਮਾ ਅੱਖਰ ਤੇ ਪੱਪਾ ਅੱਖਰ ਇੱਕੋ ਪੰਕਤੀ ਦੇ ਨੇ ਤੇ ਦੋਵਾਂ ਨੂੰ ਬੋਲਣ ਲੱਗਿਆਂ ਸਾਡੇ ਬੁੱਲ ਜੁੜਦੇ ਨੇ, ਤੇ ਆਮ ਸਾਡਾ ਉਚਾਰਨ ਬਣਿਆ ਹੁੰਦਾ ਜਮਪੁਰ। ਜਮਪੁਰ ਕਰਕੇ ਨਹੀਂ ਬੋਲਣਾ, ਜਮਪੁਰ। ਜਮ ਬੋਲ ਕੇ ਆਪਣਾ ਬੁੱਲ ਖੋਲ੍ਹਣਾ ਹੈ, ਫੇਰ ਅੱਗੇ ਪੁਰ ਬੋਲਣਾ ਹੈ, ਜਮਪੁਰ। ਜਮਪੁਰ ਦੂਖ ਸਹਾਹੇ।
ਜੀਉ ਪਿੰਡ ਸਭ ਤਿਸ ਦਾ, ਤਿਸੈ ਦਾ ਆਧਾਰ। ਗੁਰ ਪ੍ਰਸਾਦੀ ਬੁਝੀਐ, ਤਾ ਪਾਏ ਮੋਖ ਦੁਆਰ। ਨਾਨਕ ਨਾਮ ਸਲਾਹੇ ਤੂੰ, ਅੰਤ ਨਾ ਪਾਰਾਵਾਰ।